ਤਕਰੀਬਨ ਦਸ ਮਿੰਟ ਦਾ ਸਮਾਂ ਹੋ ਚੁੱਕਿਆ ਹੈ ਤੇ ਰਸਤਾ ਅ, ਸਾਰੇ ਭੁੱਲ ਗਏ।
ਦੋ ਮਿੰਟ ਵਾਲਾ ਪਕੜ ਕੇ ਬੰਦਾ ਸਾਹਮਣੇ ਚਾਹੀਦਾ ਮੈਨੂੰ।
ਆਹ ਦੇਖ ਲਓ ਹਾਲ। ਹੁਣ ਰਸਤਾ ਉਰੇ ਪਤਾ ਨਹੀਂ, ਅੱਧੇ ਜਣੇ ਇੱਧਰੋਂ ਰਸਤਾ ਲੱਭ ਰਹੇ ਆ, ਅੱਧੇ ਭਾਈ ਸਾਹਿਬ ਉੱਪਰ ਜਾ ਕੇ ਰਸਤਾ ਦੇਖ ਰਹੇ ਆ, ਅੱਧੇ ਨੀਚੇ ਤੋਂ ਮੁੜ ਕੇ ਆ ਰਹੇ ਵਾਪਸ ਅ, ਵੀ ਰਸਤਾ ਹੈ ਆਖਰ ਕਿੱਥੇ ਹੈ, ਕਿਉਂਕਿ ਜਦੋਂ ਪਤਾ ਕਰਿਆ ਉਹ ਕਹਿੰਦੇ ਪੇੜਾਂ ਤੇ ਨਿਸ਼ਾਨ ਲੱਗੇ ਹੋਏ ਆ ਰਸਤੇ ਦੇ, ਪਰ ਫਿਲਹਾਲ ਹਜੇ ਤੱਕ ਕੋਈ ਇੱਥੇ ਅ, ਪੇੜਾਂ ਤੇ ਨਿਸ਼ਾਨ ਅ, ਲੱਭ ਨਹੀਂ ਰਹੇ। ਤਾਂ ਸਾਰੇ ਅ, ਜਿਹੜੇ ਖੜੇ ਆ ਵੀ ਆਖਰ ਰਸਤਾ ਕਿੱਧਰ ਨੂੰ ਹੈ, ਕਿਉਂਕਿ ਇੱਕ ਰਸਤਾ ਇਹ ਜਾ ਰਿਹਾ ਹੈ। ਅੰਕੁਸ਼, ਆ ਕੁਰਾਲੀ ਵਾਲੇ ਗਏ ਸੀਗੇ ਭਾਈ, ਫੇਰ ਮੁੜੇ ਆਏ ਦੂਰ ਤੇ ਵਾਪਸ। ਇਹ ਤਾਂ ਆ ਗਏ ਵਾਪਸ, ਉੱਧਰ ਗਏ ਸੀਗੇ ਭਾਈ ਸਾਹਿਬ, ਉਹ ਕਹਿੰਦੇ ਇਹ ਵੀ ਨਹੀਂ ਰਸਤਾ ਹੈਗਾ। ਦੇਖ ਲਓ ਕਿੱਥੇ ਗਏ ਸੀਗੇ, ਅਸੀਂ ਤਾਂ ਖੜੇ ਰਹੇ ਵੀ ਅਸੀਂ ਕਾਹਨੂੰ ਰਸਤਾ ਅ, ਰਸਤਾ ਗਏ ਖੋ। ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤੇ ਇਕੱਲੇ ਹੋ, ਫੇਰ ਨਾ ਭਾਈ ਆਇਓ ਇੱਧਰ ਨੂੰ, ਕਿਉਂਕਿ ਰਸਤਾ ਅਜੇ ਸਮਝ ਨਹੀਂ ਆ ਰਿਹਾ ਉੱਪਰ ਹੈ ਪ੍ਰੋਪਰ ਕਿੱਥੇ ਹੈ। ਰਸਤਾ ਦੇਖਣ ਗਏ ਸੀਗੇ ਤੇ ਰਸਤਾ ਜਿਹੜਾ ਭੁੱਲ ਗਏ ਬਈ ਆਖਰ ਰਸਤਾ ਕਿੱਥੇ ਹੈ। ਹੁਣ ਅਸੀਂ ਇੰਤਜ਼ਾਰ ਕਰ ਰਹੇ ਹਾਂ ਕੁਰਾਲੀ ਤੋਂ ਕੋਈ ਹੋਰ ਆਊਗਾ ਭਗਤ, ਫੇਰ ਅਸੀਂ ਜਾ ਕੇ ਰਸਤਾ ਸਾਨੂੰ ਪਤਾ ਲੱਗੂਗਾ। ਫਿਲਹਾਲ ਜਿਹੜੇ ਅਸੀਂ ਡਟੇ ਹੋਏ ਆ ਇੱਥੇ ਹੀ।
ये देखो हमारे।
ਤਕਰੀਬਨ ਅਸੀਂ ਵੀਹ ਪੱਚੀ ਮਿੰਟ ਹੋ ਚੁੱਕੇ ਹਾਂ ਤੇ ਰਸਤਾ ਜਿਹੜਾ ਭੁੱਲ ਗਏ, ਤੇ ਹਜੇ ਤੱਕ ਕੋਈ ਕੁਰਾਲੀ ਵਾਲਾ ਅ, ਨਹੀਂ ਆਇਆ। ਤੇ ਕੋਈ ਕੁਰਾਲੀ ਵਾਲਾ ਆਏਗਾ ਤਾਂ ਸਾਨੂੰ ਰਸਤਾ ਦੱਸੇਗਾ ਕਿ ਆਖਰ ਸਵਾਮੀ ਜੀ ਦੀ ਜੋ ਗੁਫਾ ਹੈ, ਜਿੱਥੇ ਤਪੋਸਥਾਨ ਆ, ਉਹ ਤਪੱਸਿਆ ਕਰਦੇ ਸੀਗੇ ਸੋਲਨ ਤੋਂ ਤਕਰੀਬਨ ਦਸ ਕਿਲੋਮੀਟਰ ਦੂਰ, ਤੇ ਉਹ ਹੈ ਕਿੱਥੇ। ਫਿਲਹਾਲ ਡਰਾਵਣੀਆਂ ਡਰਾਵਣੀਆਂ ਜਿਹੜੀਆਂ ਆਵਾਜ਼ਾਂ ਇੱਥੇ ਆ ਰਹੀਆਂ ਤੇ ਜਿਹੜੇ ਲੋਕ ਹੈ ਉਹ ਇੱਥੇ ਅ, ਪੁੱਜੇ ਹੋਏ ਨੇ ਅ, ਜਿਹੜੇ ਰਸਤਾ ਭਟਕੇ ਸੀਗੇ ਤੇ ਰਸਤਾ ਕਿਸੇ ਨੂੰ ਨਹੀਂ ਪਤਾ। ਫਿਲਹਾਲ ਸਾਰੇ ਜਣੇ ਜਿਹੜੇ ਆ ਬੈਠੇ ਆ ਪਿੱਛੇ ਅੱਗੇ, ਅ, ਸਾਰੇ ਜਿਹੜੇ ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਹੈ, ਸਾਰੇ ਸਾਰੇ ਬਹਿ ਗਏ, ਅ, ਸਾਰੇ ਬੈਠੇ ਆ ਤੇ ਹਜੇ ਤੱਕ ਕੋਈ ਰਸਤੇ ਦਾ ਪਤਾ ਨਹੀਂ ਵੀ ਰਸਤਾ ਅ, ਕਿੱਧਰ ਨੂੰ ਹੈ, ਕਿੱਥੇ ਜਾਣਾ ਹੈ, ਕਿੱਧਰ ਨੂੰ ਆਉਣਾ ਹੈ। ਫਿਲਹਾਲ ਜਦ ਤੱਕ ਕੋਈ ਹੋਰ ਨਹੀਂ ਆਂਦਾ, ਅਸੀਂ ਇੱਥੇ ਹੀ ਡਟੇ ਹੋਏ ਆ। ਆ ਤਕਰੀਬਨ ਤੀਹ ਮਿੰਟ ਬਾਅਦ ਭਾਈ ਕੁਰਾਲੀ ਵਾਲਾ ਦਾ ਕੋਈ ਆਇਆ ਨਹੀਂ। ਰਸਤਾ ਹੁਣ ਆਪ ਹੀ ਲੱਭ ਗਿਆ, ਇੱਕ ਹੋਰ ਇੱਕ ਰਸਤਾ ਹੋਰ ਲੱਭ ਗਿਆ, ਪਰ ਚੜ੍ਹਾਈ ਵਾਕਈ ਔਖੀ ਹੈ, ਔਖੀ ਆ ਬਾਈ। ਆ ਦੇਖ ਲਓ ਹੁਣ ਕਿੰਨੀ ਕੁ ਚੜ੍ਹਾਈ ਚੜ੍ਹਿਆ। ਆਹ ਦੇ ਲਓ, ਆਹ ਲਓ, ਔਖਾ ਕੰਮ ਆ ਬਾਈ। ਹਜੇ ਆਹ ਪਹਾੜੀ ਆ ਸਾਰੀ ਪਈ ਆ, ਦੇਖਣ ਆਹ ਪਹਾੜੀ ਪਈ ਆ ਜਿਹੜੀ ਪਿੱਛੇ ਵਾਲੀ ਆ।